Queen's Club Ludhiana ਵੱਲੋਂ ਇੱਕ ਨਿੱਜੀ ਹੋਟਲ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਗਿਆ। ਕਲੱਬ ਦੇ ਪ੍ਰੋਗਰਾਮ ਦੀ ਅਗਵਾਈ ਜੈਸਮਿਨ ਗਿੱਲ ਨੇ ਕੀਤੀ। ਉਹਨਾਂ ਕਿਹਾ ਕਿ ਅੱਜ ਉਹਨਾਂ ਦੀ ਨਵੀਂ ਟੀਮ ਦਾ ਗਠਨ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਪੰਜਾਬ ਦੀ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਬਹੁਤ ਆਸਾਂ ਪ੍ਰਗਟਾਈਆਂ ਹਨ।
ਜੀ, ਮੈਂ ਜੈਸਮਿਨ ਗਿੱਲ, Queen's Club ਦੀ ਟੀਮ ਤੋਂ। ਅੱਜ ਸਾਡੀ ਨਿਊ ਸੈਸ਼ਨ ਸਟਾਰਟ ਹੋਇਆ ਹੈ 2022-23 ਵਾਲਾ, ਤੇ ਇਸ ਸੈਸ਼ਨ ਦੇ ਵਿੱਚ ਅਸੀਂ ਨਿਊ ਨਿਊ ਪੋਸਟ ਦਿੱਤੀਆਂ ਨੇ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਮੇਰਾ ਸੈਸ਼ਨ ਦੇਖ ਸਕਦੇ ਹੋ, I am the new vice president of the club and ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ। ਹੋਲੀ ਜਿਵੇਂ ਕਿ ਆ ਰਹੀ ਹੈ, ਹੋਲੀ ਦਾ ਤਿਉਹਾਰ ਮਨਾਉਣ ਵਾਸਤੇ। ਹੋਲੀ ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਕਿ ਹਰ ਪਾਸੇ ਖੁਸ਼ੀਆਂ, ਰੰਗ ਫੈਲਾਉਂਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਫੁੱਲਾਂ ਦੀ ਹੋਲੀ ਖੇਲੀਏ, ਕਿਉਂਕਿ ਅੱਜ ਕੱਲ੍ਹ ਮੈਨੂੰ ਲੱਗਦਾ ਸਾਰੇ ਜਣੇ ਆਪਣੀ ਸਕਿਨ ਨੂੰ ਲੈ ਕੇ ਬਹੁਤ ਫੀਲ ਕਰਦੇ ਨੇ ਕਿ ਸਾਡੀ ਸਕਿਨ ਬੜੀ ਸੈਂਸਿਟਿਵ ਹੈ, ਤੇ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਰਗੈਨਿਕ ਕਲਰਸ ਨਾਲ ਖੇਲੀਏ। ਦੂਸਰੀ ਗੱਲ ਇਹ ਕਿ ਅਸੀਂ ਸਿਰਫ ਫਲਾਵਰਸ ਨਾਲ ਖੇਲੀਏ। ਸਾਡੀਆਂ ਤੰਬੋਲਾ ਗੇਮਸ ਵੀ, ਜਿਹੜੀਆਂ ਪੇਪਰ ਗੇਮਸ ਔਰ 1 ਮਿੰਟ ਗੇਮਸ ਸੀ, ਉਹ ਵੀ ਸਾਰੇ ਰਿਲੇਟਡ ਹੋਲੀ ਨਾਲ ਹੀ ਸੀਗੀਆਂ। ਮੈਂ ਕਿ ਜਿਹੜਾ ਇਹ ਹੁਣ ਸ਼ੁਰੂ ਹੋਇਆ ਤਿਉਹਾਰ ਦਾ ਸੀਜ਼ਨ, ਜਿਹੜਾ ਸ਼ੁਰੂ ਹੋਇਆ ਹੋਲੀ ਦਾ, ਹਰ ਪਾਸੇ ਖੁਸ਼ੀਆਂ ਲੈ ਕੇ ਆਇਆ ਹੈ। ਖੁਸ਼ੀਆਂ ਹੀ ਵਰਤਾਓ, ਸਾਰੇ ਆਪਸ 'ਚ ਰਲ ਮਿਲ ਕੇ ਰਹੋ।
ਪੰਜਾਬ ਦੇ ਵਿੱਚ ਇੱਕ ਬਦਲਾਅ ਦਾ ਮਾਹੌਲ ਆਇਆ ਹੈ, ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਇਹ ਪੰਜਾਬ ਦੀ ਬਹੁਤ ਵੱਡੀ ਜਿੱਤ ਹੈ। ਮੈਂ ਕਹੂੰਗੀ ਕਿ ਇਹ ਪੰਜਾਬੀਆਂ ਨੇ ਬਹੁਤ ਵੱਡੀ ਜਿੱਤ ਲੈ ਕੇ ਆਏ ਹੈ। ਇੱਕ ਬਦਲਾਵ ਬਹੁਤ ਜ਼ਰੂਰੀ ਸੀਗਾ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਬਦਲਾਵ ਤੋਂ ਬਿਨਾਂ ਕੁਝ ਨਹੀਂ ਹੋਣਾ ਸੀਗਾ। ਐਂਡ I guess ਜਿਹੜਾ ਇਹ ਬਦਲਾਵ ਹੈ, ਹੁਣ ਜਿਹੜੇ ਆਪਣੇ ਜਿਹੜੇ ਸੀਐਮ, ਨਵੇਂ ਸੀਐਮ ਸਾਹਿਬ ਆਏ ਨੇ, ਜਿਹੜੇ ਉਹਨਾਂ ਨੇ ਪ੍ਰੋਮਿਸ ਕੀਤੀ ਨੇ, I am sure he will live to his level, because ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਦੀ ਮੈਨੂੰ ਸਭ ਤੋਂ ਜ਼ਿਆਦਾ ਚੰਗੀ ਲੱਗੀ ਹੈ ਕਿ ਉਹ ਚਾਹੁੰਦੇ ਨੇ ਕਿ ਜਿੰਨੇ ਵੀ ਆਪਣੀ ਇੰਡਸਟਰੀ ਹੈ, ਜਿਹਨੇ ਵੀ ਆਪਣੀ ਐਜੂਕੇਸ਼ਨ ਲੈਵਲ ਹੈ, ਆਪਣੇ ਇੰਡੀਆ 'ਚ ਰਹਿਣਾ ਚਾਹੀਦਾ, ਬਾਹਰ ਨਹੀਂ ਜਾਣਾ ਚਾਹੀਦਾ। ਅਸੀਂ ਉਹੀ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ, ਜਿਹੜੇ ਆਉਣ ਵਾਲੇ ਬੱਚੇ ਨੇ, ਹੁਣ ਜਿਹੜੇ ਚਲੇ ਗਏ, ਮਗਰ ਜਿਹੜੇ ਆਉਣ ਵਾਲੇ ਬੱਚੇ ਨੇ, ਉਹ ਆਪਣੇ ਆਪਣੇ ਕੰਟਰੀ 'ਚ ਰਹਿਣ, ਆਪਣੀ ਕੰਟਰੀ ਨੂੰ ਦੱਸਣ ਕਿ ਹਾਂ, ਅਸੀਂ ਕੀ ਕੁਝ ਕਰ ਸਕਦੇ ਹਾਂ। ਇਹ ਸਭ ਤੋਂ ਵੱਡਾ ਬਦਲਾਵ ਹੈ ਨਾ। I wish him all the best. ਕੱਲ੍ਹ ਜਿਵੇਂ ਸਾਰਿਆਂ ਨੂੰ ਪਤਾ ਹੈ, ਉਹ ਆਪਣੀ ਜਾ ਰਹੇ ਨੇ, ਸਹੁੰ ਚੱਕਣ ਜਾ ਰਹੇ ਨੇ, ਸਾਰੇ ਕੇਸਰੀ ਦੁਪੱਟਿਆਂ ਨਾਲ ਜਾ ਰਹੇ ਆ। ਅਸੀਂ ਵੀ ਜਾ ਰਹੇ ਹਾਂ ਕੇਸਰੀ ਦੁਪੱਟੇ ਨਾਲ ਰੰਗ ਦੇ ਬਸੰਤੀ ਚੋਲਾ ਕਰਨ ਵਾਸਤੇ।
ਨਾਮ ਹੈ ਤੁਹਾਡਾ ਤੇ ਅੱਜ ਦਾ ਫੰਕਸ਼ਨ ਕੀ ਸੀ ਉਹਦਾ?
ਮੇਰਾ ਨਾਮ ਮੀਨਾ ਅਰੋੜਾ, Queen's Club ਦੀ ਪ੍ਰੈਜ਼ੀਡੈਂਟ। ਅੱਜ ਮੈਨੂੰ ਇੱਕ ਸਾਲ ਲਈ ਪ੍ਰੈਜ਼ੀਡੈਂਟ ਦਾ ਅਹੁਦਾ ਮਿਲਿਆ ਹੈ ਔਰ ਅਸੀਂ ਅੱਜ ਹੋਲੀ ਸੈਲੀਬ੍ਰੇਸ਼ਨ ਕਰ ਰਹੇ ਹਾਂ, ਔਰ ਸਭ ਇੰਨੇ ਇੰਜੋਏ ਕਰ ਰਹੇ ਨੇ ਸਾਰੇ ਮੈਂਬਰਸ ਮਿਲ ਕੇ। ਔਰ ਤੁਸੀਂ ਦੇਖ ਰਹੇ ਹੋ, ਅਸੀਂ ਅੱਜ ਫੁੱਲਾਂ ਦੀ ਹੋਲੀ ਔਰ ਰੰਗ, ਸਾਰਿਆਂ ਦੇ ਰੰਗ ਨਾਲ ਰੰਗ ਰੰਗ ਲਿਆ ਉਹਨਾਂ ਨੂੰ ਸਾਰਿਆਂ ਨੂੰ।
ਕਿਸ ਤਰ੍ਹਾਂ ਦੇਖਦੇ ਹੈਗੇ ਪੰਜਾਬ ਦੇ ਵਿੱਚ ਇੱਕ ਨਵੀਂ ਸਰਕਾਰ ਦਾ ਗਠਨ ਹੋਇਆ ਹੈਗਾ?
ਕੁਛ ਲੱਗ ਰਿਹਾ ਕਿ ਅੱਛੀ ਉਮੀਦ ਜਾਗ ਕੇ ਅੱਗੇ ਆ ਰਹੀ ਹੈ, ਜੋ ਅੱਜ ਤੱਕ ਨਹੀਂ ਹੋ ਰਿਹਾ। ਅਸੀਂ ਉਮੀਦ ਰੱਖਦੇ ਹਾਂ ਕਿ ਇਹ ਨਵੀਂ ਸਰਕਾਰ ਕੁਛ ਅੱਛਾ ਕਰਕੇ ਇਸ ਟਾਈਮ ਆਪਣੇ 'ਚ ਜਾਏਗੀ।
ਤੁਹਾਡੇ ਵੱਲੋਂ ਕੋਈ ਐਡਵਾਈਸ ਸਰਕਾਰ ਨੂੰ?
ਬਸ ਇਹ ਕਿ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕਿਆ ਜਾਏ, ਉਹ ਆਪਣੇ ਪੰਜਾਬ ਦੀ ਗਰੋਥ ਵਿੱਚ ਹਿੱਸਾ ਪਾ ਸਕਣ।
ਮੈਂ ਸਿਮਰਨ ਚਾਵਲਾ from Queen's Club, happy Holi ਸਾਰਿਆਂ ਨੂੰ। ਇੱਥੇ ਸਾਨੂੰ ਆ ਕੇ ਸਾਰੇ ਫੈਸਟੀਵਲ ਯਾਦ ਆ ਜਾਂਦੇ ਨੇ। ਅੱਜ ਸਾਰੇ ਅਸੀਂ ਕਲਰ ਦੀ ਥੀਮ ਨਾਲ, ਵਾਈਟ ਥੀਮ ਨਾਲ ਵੀ ਕਲਰਫੁਲ ਦੁਪੱਟਾਸ ਆਏ ਹਾਂ। ਸਾਨੂੰ ਹੋਲੀ ਦਾ ਪੂਰਾ ਇੰਜੋਏ ਅਸੀਂ ਲਿੱਤਾ ਹੈਗਾ। So happy Holi to all of you. ਰੰਗ ਬਰਸੇ ਭੀਗੇ ਚੁਨਰ ਵਾਲੀ, ਰੰਗ ਬਰਸੇ, ਰੰਗ ਬਰਸੇ ਭੀਗੇ ਚੁਨਰ ਵਾਲੀ, ਰੰਗ ਬਰਸੇ।
Ludhiana ਤੋਂ ਅਜੇ ਪਾਵਾ ਦੀ ਰਿਪੋਰਟ।